ਪੈਰਿਸ ਓਲੰਪਿਕ ਦੇ ਫਾਈਨਲ ਤੇ ਪਹੁੰਚਣ ਦੇ ਬਾਵਜੂਦ vinesh fogat ਨੂੰ ਪੈਰਿਸ ਤੋਂ ਖਾਲੀ ਹੱਥ ਵਾਪਸ ਆਉਣਾ ਪਿਆ। ਭਾਰਤੀ ਪਹਿਲਵਾਨ vinesh fogat ਨੇ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਤੇ ਇੱਕ ਭਾਵੁਕ ਪੋਸਟ ਪਾਈ ਆ, ਜਿਹਦੇ ਵਿੱਚ ਉਸਨੇ ਆਪਣੀ ਪੋਸਟ ਰਾਹੀਂ ਦੁੱਖ ਅਤੇ ਸੰਘਰਸ਼ ਦਾ ਪ੍ਰਗਟਾਵਾ ਕੀਤਾ ਹੈ। ਵਿਨੇਸ਼ ਦਾ ਭਾਰ ਸੌ ਗ੍ਰਾਮ ਵੱਧ ਗਿਆ ਸੀ, ਜਿਹਦੇ ਕਾਰਨ ਉਹਨੂੰ ਗੋਲਡ ਫਾਈਨਲ ਦੇ ਵਿੱਚ ਉਹ ਨਹੀਂ ਲੜ ਸਕੀ। ਫੋਗਟ ਨੇ ਪੋਸਟ ਦੇ ਵਿੱਚ ਆਪਣੀ ਜਰਨੀ ਤੇ ਅਨਿਸ਼ਚਿਤ ਭਵਿੱਖ ਤੇ ਦੋ ਹਜ਼ਾਰ ਬੱਤੀ ਦੇ ਸੰਭਾਵਿਤ ਟੀਚੇ ਦਾ ਜ਼ਿਕਰ ਕਰਦੇ ਹੋਏ ਕਈ ਗੱਲਾਂ ਦਾ ਜ਼ਿਕਰ ਕੀਤਾ ਹੈ। ਵਿਨੇਸ਼ ਨੇ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਤੱਕ ਉਸ ਦੇ ਸਫ਼ਰ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਸਾਰੇ ਹੀ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਆਪਣੀ ਪੋਸਟ ਦੇ ਵਿੱਚ ਵਿਨੇਸ਼ ਨੇ ਆਪਣੇ ਸ਼ੁਰੂਆਤੀ ਸੁਪਨਿਆਂ ਦੇ ਪਿਤਾ ਦੀਆਂ ਉਮੀਦਾਂ, ਮਾਂ ਦੇ ਸੰਘਰਸ਼ ਨੂੰ ਵੀ ਯਾਦ ਕੀਤਾ ਤੇ ਆਪਣੇ ਪਤੀ ਸੋਮਵੀਰ ਨੂੰ ਹਰ ਉਤਰਾਅ ਚੜ੍ਹਾਅ ਦੇ ਵਿੱਚ ਉਹਨਾਂ ਦਾ ਸਮਰਥਨ ਕਰਨ ਦਾ ਸਿਹਰਾ ਦਿੱਤਾ। ਮਹਿਲਾ ਪਹਿਲਵਾਨ ਨੇ ਪੋਸਟ ਦੇ ਵਿੱਚ ਆਖਰੀ ਹਿੱਸੇ ਦੇ ਵਿੱਚ ਲਿਖਿਆ ਹੈ ਕਿ ਹੋ ਸਕਦਾ ਹੈ ਕਿ ਵੱਖ-ਵੱਖ ਹਾਲਾਤਾਂ ਦੇ ਵਿੱਚ ਦੋ ਹਜ਼ਾਰ ਬੱਤੀ ਤੱਕ ਮੈਂ ਆਪਣੇ ਆਪ ਨੂੰ ਖੇਡਦੇ ਹੋਏ ਦੇਖ ਸਕਾਂ, ਕਿਉਂਕਿ ਮੇਰੇ ਅੰਦਰ ਲੜਾਈ ਅਤੇ ਕੁਸ਼ਤੀ ਹਮੇਸ਼ਾ ਹੀ ਜਾਰੀ ਰਹੇਗੀ। ਮੈਂ ਭਵਿੱਖਬਾਣੀ ਤਾਂ ਨਹੀਂ ਕਰ ਸਕਦੀ, ਪਰ ਭਵਿੱਖ ਦੇ ਵਿੱਚ ਮੇਰੇ ਲਈ ਕੀ ਆ, ਇਸ ਯਾਤਰਾ ਦੇ ਵਿੱਚ ਅੱਗੇ ਕੀ ਹੋਵੇਗਾ, ਪਰ ਮੈਨੂੰ ਯਕੀਨ ਆ ਕਿ ਮੈਂ ਹਮੇਸ਼ਾ ਉਸ ਚੀਜ਼ ਲਈ ਲੜਦੀ ਰਵਾਂਗੀ ਜਿਸ ਤੇ ਮੇਰਾ ਵਿਸ਼ਵਾਸ ਆ ਤੇ ਜੋ ਮੇਰੇ ਲਈ ਸਹੀ ਆ।